ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਧਰਤੀ ਤੇ ਗੁਰਾਂ ਨੇ ਕਦਮ ਰੱਖੇ ਹੋਣ, ਉਸ ਧਰਤੀ ਤੇ ਜ਼ੁਲਮ ਕਦੇ ਵੀ ਲੰਮਾ ਨਹੀਂ ਟਿਕਦਾ। ਪਿਛਲੇ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਪੂੜਾ ਵਿੱਚ ਇੱਕ ਨਿਮਾਣਾ ਗੁਰਸਿੱਖ ਰਹਿੰਦਾ ਸੀ। ਨਾਂ ਸੀ Bhai taru singh ji. ਨਾ ਹਥਿਆਰ, ਨਾ ਫੌਜ, ਪਰ ਦਿਲ ਵਿੱਚ ਗੁਰੂ ਦੇ ਲਈ ਬੇਅੰਤ ਪਿਆਰ। ਉਹ ਆਪਣੀ ਖੇਤੀ ਚੋਂ ਅੱਧਾ ਅੰਨ ਦੁਖੀਆਂ ਨੂੰ, ਗਰੀਬਾਂ ਨੂੰ ਅਤੇ ਛੁਪੇ ਹੋਏ ਸਿੱਖਾਂ ਨੂੰ ਦੇ ਦਿੰਦੇ ਸਨ। ਉਹਨਾਂ ਦਾ ਦਿਲ ਮਾਂ ਬਾਪੂ ਵਰਗਾ, ਪਰ ਜਜ਼ਬਾ ਸਿਰਜਣਹਾਰ ਵਰਗਾ। ਪਰ ਦਿੱਲੀ ਦਾ ਹਾਕਮ ਜਾਕਿਰ ਖਾਂ ਸਿੱਖਾਂ ਨਾਲ ਨਫ਼ਰਤ ਦੇ ਅੰਨ੍ਹੇਪਣ ਵਿੱਚ ਭਾਈ ਤਾਰੂ ਸਿੰਘ ਦਾ ਨਾਂ ਸੁਣ ਕੇ ਭੜਕ ਉੱਠਦਾ ਹੈ। ਉਹ ਕਹਿੰਦਾ ਹੈ, ਇੱਕ ਕਿਸਾਨ ਸਾਡਾ ਕਿਰਦਾਰ ਖਰਾਬ ਕਰ ਰਿਹਾ ਹੈ, ਇਸ ਦੇ ਕੇਸ ਕੱਟ ਕੇ ਇਸ ਦਾ ਹੌਸਲਾ ਤੋੜ ਦਿਓ। ਭਾਈ ਤਾਰੂ ਸਿੰਘ ਜੀ ਨੂੰ ਬੇੜੀਆਂ ਵਿੱਚ ਬੰਨ੍ਹ ਕੇ ਲਾਹੌਰ ਲਿਆਇਆ ਜਾਂਦਾ ਹੈ। ਹਾਕਮ ਕਹਿੰਦੇ ਹਨ, ਕੇਵਲ ਕੇਸ ਕਟਵਾ ਲੈ, ਅਸੀਂ ਤੈਨੂੰ ਛੱਡ ਦੇਵਾਂਗੇ। ਪਰ ਭਾਈ ਸਾਹਿਬ ਦੀ ਆਵਾਜ਼ ਅੱਜ ਵੀ ਕੌਮ ਦੇ ਦਿਲਾਂ ਵਿੱਚ ਗੂੰਜਦੀ ਹੈ। ਜਿਸ ਗੁਰੂ ਨੇ ਮੈਨੂੰ ਇਹ ਕੇਸ ਦਿੱਤੇ, ਉਹਨਾਂ ਤੋਂ ਪਹਿਲਾਂ ਮੇਰੀ ਜਿੰਦ ਵੀ ਕੁਰਬਾਨ ਹੈ। ਦੁਨੀਆ ਦੀਆਂ ਤਲਵਾਰਾਂ ਹਾਰ ਗਈਆਂ, ਪਰ ਇੱਕ ਗੁਰਸਿੱਖ ਦਾ ਨਿਸ਼ਚਾ ਜਿੱਤ ਗਿਆ। ਜ਼ਾਲਮਾਂ ਨੇ ਤਲਵਾਰ ਨਹੀਂ ਚਲਾਈ, ਉਹਨਾਂ ਨੇ ਲੋਹੇ ਦੀ ਖੁਰਪੀ ਨਾਲ ਸਿਰ ਦੀ ਖਾਲ ਹੀ ਉਤਾਰ ਦਿੱਤੀ, ਪਰ ਕੇਸ ਨਹੀਂ ਉਤਰੇ। ਧਰਤੀ ਕੰਬ ਗਈ, ਅਸਮਾਨ ਰੋ ਪਿਆ, ਪਰ ਭਾਈ ਤਾਰੂ ਸਿੰਘ ਜੀ ਦੇ ਚਿਹਰੇ ਤੇ ਅਜੀਬ ਸ਼ਾਂਤੀ ਸੀ, ਜਿਵੇਂ ਗੁਰੂ ਨਾਨਕ ਆਪ ਮੱਥੇ ਤੇ ਹੱਥ ਰੱਖ ਕੇ ਖੜੇ ਹੋਣ। ਜ਼ਖਮਾਂ ਨਾਲ ਤੜਫਦੇ ਵੀ ਉਹ ਅੰਤ ਤੱਕ ਇੱਕੋ ਜਪ ਕਰਦੇ ਰਹੇ, ਵਾਹਿਗੁਰੂ, ਵਾਹਿਗੁਰੂ। ਅਤੇ ਫਿਰ ਇੱਕ ਦਿਨ, ਇੱਕ ਪਲ, ਉਹਨਾਂ ਦੀਆਂ ਸਾਸਾਂ ਰੁਕ ਗਈਆਂ, ਪਰ ਕੌਮ ਨੂੰ ਮਿਲ ਗਿਆ ਇੱਕ ਅਮਰ ਸ਼ਹੀਦ। ਜ਼ੁਲਮ ਮੁੱਕ ਜਾਂਦੇ ਨੇ, ਪਰ ਸ਼ਹੀਦਾਂ ਦੇ ਕੀਤੇ ਕੁਰਬਾਨੀਆਂ ਕਦੇ ਨਹੀਂ ਮੁੱਕਦੀਆਂ।